ਕੀਤੇ ਗਏ ਨੇ। ਗੁਰੂ ਕੇ ਲਾਡਲੀਆਂ ਫੌਜਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਬਾਈ ਮਾਨ ਘੱਗਰ ਸਨਾ ਆਸੂ ਬੇੜਵਾਲ, ਇਸ ਮਾਂ ਖੇਡ ਕੁਸ਼ਤੀ ਨੂੰ ਮਾਣ ਬਖਸ਼ਿਆ ਸਾਡੇ ਦੂਸਰੇ ਪਾਤਸ਼ਾਹ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ, ਜਿਨ੍ਹਾਂ ਨੇ ਆਪਣੇ ਜੀਵਨ ਦਾ ਜ਼ਿਆਦਾਤਰ ਹਿੱਸਾ ਸ੍ਰੀ ਖਡੂਰ ਸਾਹਿਬ ਦੀ ਧਰਤੀ ਤੇ ਬਤੀਤ ਕੀਤਾ ਹੈ। ਸ਼ਾਮ ਨੂੰ ਦੀਵਾਨ ਦੀ ਸਮਾਪਤੀ ਤੋਂ ਬਾਅਦ ਅਖਾੜਾ ਸੀ, ਅੱਜ ਮੱਲ ਅਖਾੜਾ ਗੁਰਦੁਆਰਾ ਸੁਸ਼ੋਭਿਤ ਹੈ। ਪੰਦਰਾਂ ਸੌ ਚਾਲੀ ਈਸਵੀ ਦੇ ਵਿੱਚ ਦੂਸਰੇ ਪਾਤਸ਼ਾਹ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਸ੍ਰੀ ਖਡੂਰ ਸਾਹਿਬ ਦੀ ਧਰਤੀ ਦੇ ਉੱਤੇ ਇਹਨਾਂ ਮੱਲ ਅਖਾੜਿਆਂ ਦੀ ਸਿਰਜਣਾ ਕੀਤੀ ਹੈ ਸਾਡੇ ਸਿੱਖ ਇਤਿਹਾਸ ਮੁਤਾਬਕ ਜੀ। ਬਈ ਬਿਮਲ ਪ੍ਰਧਾਨ ਜੀ ਤੋਗਾਪੁਰ ਚੋਂ, ਬਿਮਲ ਪ੍ਰਧਾਨ ਜੀ ਤੋਗਾਪੁਰ ਤੋਂ, ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅਖਾੜੇ ਪਾਤਸ਼ਾਹ ਵਿੱਚ ਪਹੁੰਚੇ ਨੇ ਸਾਡੇ ਬਿਮਲ ਪ੍ਰਧਾਨ ਜੀ ਤੋਗਾਪੁਰ। ਗੁਰਪਿਆਰ ਜੀ ਦਈ ਜਤਨ ਸੈਂਟੀ ਤੇ ਗੁਰਪਿਆਰ, ਸੈਂਟੀ ਤੇ ਗੁਰਪਿਆਰ ਅਖਾੜੇ ਪਾਤਸ਼ਾਹ ਵਿੱਚ ਪਹੁੰਚੋ। ਮਾਨ ਘੱਗਰ ਸਰੇ ਆਸੂ ਬੇੜਵਾਲ, ਛੇਤੀ ਅਖਾੜੇ ਪਾਤਸ਼ਾਹ ਵਿੱਚ ਪਹੁੰਚੋ ਜੀ। ਸਾਡੇ ਰਠੌਰ ਸਾਹਿਬ ਜੀ, ਭਾਈ ਗੁਰਦਿੱਤ ਗੁਰਦਿੱਤ ਸਿੰਘ।